ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੁਪੱਟੇ ਤੇ ਲੈਸ ਲਗਾਉਣ ਬਾਰੇ ਦੱਸਾਂਗੇ ਇਹ ਗੁੰਮ ਲੈਸ ਕਿਸ ਤਰ੍ਹਾਂ ਲਗਾਈ ਜਾਂਦੀ ਹੈ। ਹਾਂਜੀ, ਇਹਨੂੰ ਆਪਾਂ ਲੈਸ ਵੀ ਕਹਿ ਸਕਦੇ ਹਾਂ, ਪਾਈਪਿੰਗ ਵੀ ਕਹਿ ਸਕਦੇ ਹਾਂ। ਇਹ ਥੋੜ੍ਹੀ ਘੱਟ ਚੌੜੀ ਆ, ਆਹ ਦੇਖੋ ਇਸ ਤਰ੍ਹਾਂ ਦੀ। ਇਹ ਆਪਾਂ ਦੱਸਾਂਗੇ ਤੁਹਾਨੂੰ ਵੀ ਗੁੰਮ ਦੁਪੱਟੇ ਤੇ ਕਿਸ ਤਰ੍ਹਾਂ ਲਗਾਈ ਜਾਂਦੀ ਹੈ। ਹਾਂਜੀ, ਪਹਿਲਾਂ ਆਪਾਂ ਜੀ ਦੁਪੱਟੇ ਨੂੰ ਇਸ ਤਰ੍ਹਾਂ ਰੱਖ ਲਾਂਗੇ, ਫਿਰ ਆਪਾਂ ਉੱਪਰ ਜੀ ਇਹਦੇ ਇਸ ਤਰ੍ਹਾਂ ਇਹ ਲੈਸ ਰੱਖ ਲਾਂਗੇ। ਲੈਸ ਦਾ ਜਿਹੜਾ ਮੂੰਹ ਆ, ਡਿਜ਼ਾਈਨ ਵਾਲਾ ਪਾਸਾ ਹੈ, ਉਹ ਆਪਾਂ ਦੁਪੱਟੇ ਵਾਲੇ ਪਾਸੇ ਨੂੰ ਕਰਾਂਗੇ। ਇਸ ਤਰ੍ਹਾਂ ਰੱਖ ਕੇ ਤੇ ਆਪਾਂ ਸਿਲਾਈ ਲਗਾ ਦੇਣੀ ਹੈ ਜੀ। ਹਾਂਜੀ, ਇੱਥੋਂ ਆਪਣਾ ਆ ਗਿਆ ਹੈਗਾ ਤਕੋਨਾ, ਇਹ ਆਪਣੀ ਚੁੰਡ ਆ ਗਈ ਹੈਗੀ ਜੀ। ਇਹਨੂੰ ਆਪਾਂ ਇੱਥੋਂ ਸਿੱਧਾ ਇਸ ਤਰ੍ਹਾਂ ਕਰ ਦੇਣਾ। ਇੱਥੇ ਆਪਾਂ ਸੂਈ ਵਿੱਚ ਹੀ ਰੱਖਣੀ ਆ ਜੀ, ਤੇ ਫਿਰ ਆਪਾਂ ਇਸ ਤਰ੍ਹਾਂ ਕਰ ਦੇਣਾ, ਮੋੜ ਦੇਣਾ। ਸੂਈ ਵਿੱਚ ਹੀ ਰੱਖ ਕੇ, ਸੂਈ ਚੱਕਣੀ ਨਹੀਂ ਹੈਗੀ, ਸੂਈ ਵਿੱਚ ਹੀ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਲੈਸ ਨੂੰ ਮੋੜ ਦੇਣਾ ਹੈ। ਆਹ ਦੇਖੋ ਜੀ, ਕੋਨਾ ਜਿਹੜਾ ਆਪਣਾ ਇਹ ਚੌਰਸ ਬਣ ਜੂਗਾ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ। ਇਹ ਆਪਾਂ ਜਿਹੜੀ ਲੈਸ ਆ, ਇਹਨੂੰ ਆਪਾਂ ਚੁੰਨੀ ਦੇ ਹੁਣ ਚਾਰ ਚੁਫੇਰੇ ਸਾਰੇ ਆਪਾਂ ਲਗਾ ਦਿੰਨੇ ਆ। ਲਗਾ ਕੇ ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਆਪਾਂ ਆ ਗਏ ਹਾਂ ਲਾਸਟ ਤੇ, ਲਾਸਟ ਕਾਰਨਰ ਤੇ, ਜਿੱਥੋਂ ਆਪਾਂ ਲੈਸ ਸਟਾਰਟ ਕੀਤੀ ਸੀ ਜੀ, ਉਹਦੇ ਆਪਾਂ ਉੱਪਰ ਇਸ ਤਰ੍ਹਾਂ ਲੈਸ ਨੂੰ ਇਸ ਤਰ੍ਹਾਂ ਉੱਪਰ ਧਰ ਦੇਣਾ। ਇਹ ਵੀ ਇੱਕ ਚੌਰਸ ਤਿਕੋਨਾ ਬਣ ਜੂਗਾ ਆਪਣਾ। ਇਸ ਤਰ੍ਹਾਂ ਉੱਪਰ ਧਰ ਦੇਣਾ ਜੀ। ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆਪਾਂ। ਇੱਥੋਂ ਕੀ ਹੈ ਜੀ, ਆਪਾਂ ਕੈਂਚੀ ਨਾਲ ਇਹਨੂੰ ਕੱਟ ਦੇਣਾ। ਹਾਂਜੀ, ਹੁਣ ਆਪਾਂ ਦੱਸਾਂਗੇ ਤੁਹਾਨੂੰ ਵੀ ਇਹ ਜਿਵੇਂ ਆਪਾਂ ਕਮੀਜ਼ਾਂ ਤੇ ਲਾਉਣੇ ਆ ਜੀ, ਉਸੇ ਤਰ੍ਹਾਂ ਹੀ ਇਹ ਆਪਾਂ ਦੁਪੱਟੇ ਤੇ ਲਾਉਣੀ ਆ। ਆਪਾਂ ਇੱਧਰਲੀ ਸਾਈਡ ਸਾਰੇ ਲਾ ਲਈ ਆ ਜੀ, ਆ ਦੇਖੋ ਸਾਰੇ ਲਾ ਲਈ ਆ। ਹੁਣ ਆਪਾਂ ਇਹਦੀ ਜੀ ਪਲਟੀ ਮਰਾ ਦੇਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਦੇਣਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਕੇ ਜੀ ਆਪਾਂ ਇਹਦੇ ਨਾਲ ਨਾਲ ਸਿਲਾਈ ਲਗਾ ਦੇਣੀ ਹੈ ਇਸ ਤਰ੍ਹਾਂ।
ਇਸ ਤਰ੍ਹਾਂ ਆਪਾਂ ਸਾਰੇ ਦੇ ਨਾਲ ਨਾਲ ਸਿਲਾਈ ਲਗਾ ਦੇਣੀ ਹੈ ਜੀ। ਫਿਰ ਆਪਣਾ ਜੀ ਇਹ ਇਸ ਤਰ੍ਹਾਂ ਇਸ ਤਰ੍ਹਾਂ ਆ ਜੂਗੀ ਬਣ ਕੇ। ਆ ਦੇਖੋ ਜੀ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਇਹ ਤਿਆਰ ਹੋ ਜਾਣਾ। ਆ ਦੇਖੋ, ਇਸ ਤਰ੍ਹਾਂ ਇਹ ਦੁਪੱਟੇ ਤੇ ਗੁੰਮ ਲੈਸ ਲਗਾਈ ਜਾਂਦੀ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਨਾਲ ਨਾਲ ਸਿਲਾਈ ਲਗਾ ਦੇਣੀ ਹੈ ਇਹਦੇ। ਇਸ ਤਰ੍ਹਾਂ ਜੀ ਆਪਣੇ ਇਹ ਚਾਰ ਚੁਫੇਰੇ ਲੈਸ ਲੱਗ ਗਈ ਆ ਦੁਪੱਟੇ ਦੇ, ਚਾਰੇ ਪਾਸੇ ਆਪਾਂ ਲਾ ਲਈ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦੇਣਾ ਹੈ ਜੀ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਦੇ ਇਸ ਤਰ੍ਹਾਂ ਨਾਲ ਨਾਲ ਆਪਾਂ ਸਿਲਾਈ ਲਗਾ ਦੇਣੀ ਹੈ ਲੈਸ ਦੇ ਨਾਲ ਨਾਲ ਜੀ। ਇਸ ਤਰ੍ਹਾਂ ਸਿਲਾਈ ਲਗਾ ਦੇਣੀ। ਇਹ ਭਾਵੇਂ ਤੁਸੀਂ ਥੋੜ੍ਹੇ ਵੱਡੇ ਬਖੇ ਨਾਲ ਵੀ ਲਗਾ ਸਕਦੇ ਹੋ ਜੀ, ਇਹ ਕੋਈ ਪ੍ਰੋਬਲਮ ਨਹੀਂ। ਇਸੇ ਤਰ੍ਹਾਂ ਹੀ ਆਪਾਂ ਸਾਰੇ ਚਾਰ ਚੁਫੇਰੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ ਆਪਾਂ। ਹਾਂਜੀ, ਹੁਣ ਆਪਾਂ ਆ ਗਏ ਕਾਰਨਰ ਤੇ। ਕਾਰਨਰ ਨੂੰ ਇਸ ਤਰ੍ਹਾਂ ਜੀ ਆਪਾਂ ਸਿੱਧਾ ਫੋਲਡ ਕਰਕੇ ਇਸ ਤਰ੍ਹਾਂ ਫੋਲਡ ਕਰ ਲਿਆ ਆਪਾਂ ਜੀ। ਇਧਰੋਂ ਆਪਾਂ ਇਸ ਤਰ੍ਹਾਂ ਕਰ ਲਿਆ ਜੀ ਫੋਲਡ, ਇਧਰੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਇਹਦੇ ਉੱਪਰ ਸਿਲਾਈ ਲਗਾ ਦੇਣੀ ਆ ਇਸ ਤਰ੍ਹਾਂ। ਦੇਖੋ ਜੀ, ਦੇਖੋ ਇਹ ਵੀ ਆਪਣਾ ਇੱਕ ਕਾਰਨਰ ਬਣ ਗਿਆ। ਫਿਰ ਆਪਾਂ ਇਹਨੂੰ ਫੋਲਡ ਕਰ ਦਾਂਗੇ ਜੀ। ਆ ਦੇਖੋ, ਪਹਿਲਾਂ ਇਸ ਤਰ੍ਹਾਂ ਦੇਖੋ ਤੁਸੀਂ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ ਜੀ। ਹਾਂਜੀ, ਇਸ ਤਰ੍ਹਾਂ ਸਾਰੇ ਕਾਰਨਰ ਕੱਢ ਕੇ ਆਪਾਂ ਚਾਰ ਚੁਫੇਰੇ ਸਿਲਾਈ ਲਗਾ ਦੇਣੀ ਹੈ ਜੀ ਦੁਪੱਟੇ ਦੇ। ਹਾਂਜੀ, ਹੁਣ ਆਪਣੇ ਇਹ ਸਾਰੇ ਸਿਲਾਈ ਲੱਗ ਗਈ ਹੈ ਜੀ। ਇਹਨੂੰ ਫੋਲਡ ਕਰਕੇ ਆ ਦੇਖੋ, ਇਸ ਤਰ੍ਹਾਂ ਆਪਣੀ ਸਿਲਾਈ ਲੱਗ ਗਈ ਇਹਨੂੰ ਫੋਲਡ ਕਰਕੇ। ਹੁਣ ਆਪਾਂ ਜੀ ਇਹਨੂੰ ਇਸ ਤਰ੍ਹਾਂ ਮੋੜ ਦੇਣਾ ਹੈ ਨੀਚੇ ਨੂੰ। ਆ ਦੇਖੋ, ਇਸ ਤਰ੍ਹਾਂ ਇਹ ਮੁੜ ਜੂਗਾ, ਮੁੜਿਆ ਹੋਇਆ ਹੀ ਆ। ਆ ਦੇਖੋ, ਹਾਂਜੀ, ਇਹਦੇ ਉੱਪਰ ਆਪਾਂ ਤਰਪਾਈ ਵੀ ਕਰ ਸਕਦੇ ਹਾਂ ਇਸ ਤਰ੍ਹਾਂ, ਤੇ ਇਹਦੇ ਉੱਪਰ ਆਪਾਂ ਸਿਲਾਈ ਵੀ ਲਗਾ ਸਕਦੇ ਹਾਂ। ਦੇਖੋ ਜੀ, ਆਪਣੇ ਕਾਰਨਰ ਆ ਜਿਹੜੇ ਇਸ ਤਰ੍ਹਾਂ ਨਿਕਲੇ ਆਏ ਆ, ਤੇ ਆਪਾਂ ਜੀ ਇਹਦੇ ਉੱਪਰ ਸਿਲਾਈ ਹੀ ਲਗਾਵਾਂਗੇ। ਸਿਲਾਈ ਲੱਗ ਜੇ ਤਾਂ ਵਧੀਆ ਹੈ ਜੀ, ਛੇਤੀ ਉਧੜਦੀ ਨਹੀਂ ਗੀ, ਤਰਪਾਈ ਉਧੜ ਜਾਂਦੀ ਆ। ਆ ਦੇਖੋ ਜੀ, ਆਪਾਂ ਇੱਥੋਂ ਧਰ ਕੇ ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦਾਂਗੇ ਹੁਣ।
ਇਸ ਤਰ੍ਹਾਂ ਜੀ ਨਾਲ ਨਾਲ ਆਪਾਂ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਣੀ ਇਹ ਲੈਸ ਆ ਜਿਹੜੀ ਲੱਗ ਕੇ ਤਿਆਰ ਹੋ ਗਈ ਹੈ ਜੀ ਦੁਪੱਟੇ ਤੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਆ ਜਿਹੜੀ ਉਹ ਲੱਗ ਕੇ ਤਿਆਰ ਹੋ ਗਈ ਹੈ। ਆ ਦੇਖੋ, ਹੁਣ ਦਿਖਾਉਂਦੇ ਆ। ਦੇਖੋ ਜੀ, ਤੇ ਆਪਾਂ ਸਾਰੀ ਸਿਲਾਈ ਲਗਾ ਦਿੰਨੀ ਆ। ਹਾਂਜੀ, ਜੇ ਇਹ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਇਹ ਸੀ ਆਪਣਾ ਅੱਜ ਦਾ ਤਰੀਕਾ ਦੁਪੱਟੇ ਤੇ ਗੁੰਮ ਲੈਸ ਲਗਾਉਣ ਦਾ। Thank you.